ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਸਵਾਗਤ ਆ ਆਪਣਾ ਚੈਨਲ ਭਾਉਆ ਦਾ ਡੇਅਰੀ ਫਾਰਮ ਉਨਾਹਠ ਗਿਆਰਾਂ ਤੇ। ਅੱਜ ਦੀ ਵਿਜ਼ਿਟ ਹੈਗੀ ਆ ਪਿੰਡ ਬੋੜੀ ਚੱਕ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਤੁਹਾਨੂੰ ਇੱਕ ਝੋਟੀ ਦਿਖਾਉਣੀ ਆ, ਚੰਗੇ ਕੱਦ ਕਾਠ ਵਾਲੀ ਤੇ ਚੰਗਾ ਮਿਲਕ ਰਿਕਾਰਡ ਵਾਲੀ ਆ, ਤੇ ਬਿਲਕੁਲ ਆਪਾਂ ਤੁਹਾਨੂੰ ਲਾਈਵ ਚਵਾਈ ਕਰਾ ਕੇ ਦਿਖਾਵਾਂਗੇ ਵੀਡੀਓ ਦੇ ਵਿੱਚ। ਤੇ ਆਪਾਂ ਪਹੁੰਚੇ ਭਾਜੀ ਅਮਰਜੀਤ ਸਿੰਘ ਮਾਨ ਹੋਣਾ ਕੋਲ, ਆਜੋ ਕਰਦੇ ਆ ਗੱਲਬਾਤ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਸਾਰੀਆਂ ਮੇਰੀਆਂ ਧੀਆਂ ਭੈਣਾਂ ਭਰਾਵਾਂ ਨੂੰ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ?
ਠੀਕ ਠਾਕ ਜੀ, ਗੁਰੂ ਰਾਮਦਾਸ ਦੀ ਕਿਰਪਾ, ਆਪਾਂ ਤੇ ਉਹਦੇ ਆਸਰੇ ਨਾਲ ਕੰਮ ਚਲਾਇਆ।
ਚਲੋ ਬਿਲਕੁਲ ਬਿਲਕੁਲ ਜੀ, ਚਲੋ ਉਹਦੀ ਕਿਰਪਾ ਨਾਲ ਹੀ। ਆਪਣਾ ਨਾਮ ਤੇ ਐਡਰੈਸ ਦੱਸਿਓ।
ਮੇਰਾ ਨਾਮ ਜੀ ਸਰਦਾਰ ਅਮਰਜੀਤ ਸਿੰਘ ਮਾਨ।
ਠੀਕ ਹੈ ਜੀ।
ਪਿੰਡ ਮੇਰਾ ਉਤਰਾ ਕਾਗਜ਼ੀ ਚੱਕ ਔਲਿਆ ਤੇ ਉਸ ਤਰ੍ਹਾਂ ਜਿਹੜਾ ਜ਼ਿਆਦਾ ਮਸ਼ਹੂਰ ਬੋੜੀ ਚੱਕ ਨਾਲ ਆ, ਤੇ ਚੱਕ ਹੈ ਬੜੇ ਨੇ।
ਠੀਕ ਹੈ ਠੀਕ ਹੈ। ਹਾਂਜੀ ਹਾਂਜੀ।
ਹਾਂਜੀ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਠੀਕ ਹੈ, ਫੋਨ ਨੰਬਰ ਹੀ ਬੋਲ ਦਿਓ।
ਪੰਝੱਤਰ ਦੋ ਅਠਾਨਵੇਂ ਨੜਿਨਵੇਂ ਚਾਰ ਤੇਰਾਂ।
ਠੀਕ ਹੈ ਜੀ, ਕਰੀ ਸ਼ੁਰੂਆਤ।
ਹਾਂਜੀ,
ਦੱਸਿਓ ਇਹ ਕਿੰਨਵੇਂ ਸੂਏ ਤੇ ਕਿੰਨਾ ਕੁ ਮਿਲਕ ਰਿਕਾਰਡ ਜੇ?
ਇਹ ਦੂਜੇ ਸੂਏ ਝੋਟੀ ਹੈ ਜੀ, ਤੇ ਮਿਲਕ ਰਿਕਾਰਡ ਦਾ ਆਪਾਂ ਨੂੰ ਚਵਾ ਕੇ ਵਿਖਾਲ ਦੇਣੀ ਆ, ਆਪੇ ਇਹਨੇ ਦੱਸ ਦੇਣਾ ਵੀ ਮੈਂ ਕੀ ਆ ਕੀ ਨਹੀਂ।
ਠੀਕ ਹੈ ਜੀ। ਠੀਕ ਹੈ ਠੀਕ ਹੈ ਜੀ। ਠੀਕ ਹੈ ਜੀ। ਪਹਿਲਾਂ ਮਾੜਾ ਜਿਹਾ ਖੋਲ ਕੇ ਕਰਾਂ ਦਿਖਾ ਕੇ ਫਿਰ ਚਵਾਈ ਕਰਾ ਦਿੰਦੇ ਆ ਨਾ।
ਹਾਂਜੀ ਹਾਂਜੀ, ਸੱਜਰ ਸੂਈ ਬਿਲਕੁਲ ਤਾਜ਼ੀ ਹੋਵੇ, ਅੱਜ ਪੂਛ ਨਾਲ ਉਸੇ ਤਰ੍ਹਾਂ ਆਪਣਾ ਤੇ ਮੈਲਾ ਲੱਗਾ,
ਹਾਂਜੀ ਬਾਈ ਜੀ, ਚੈੱਕ ਕਰ ਸਕਦੇ ਆ, ਜੈਡ ਬਲੈਕ ਹੈ ਬਿਲਕੁਲ, ਪੂਛ ਤੱਕ ਵੀ ਪੂਛ ਤੱਕ ਚੈੱਕ ਕਰ ਸਕਦੇ ਤੁਸੀਂ, ਬਿਲਕੁਲ ਐ ਇੱਕ ਰੰਗ ਕਾਲਾ ਵਾ।
ਪੂਰੀ ਇੱਕ ਵਾਲ ਵੀ ਚਿੱਟਾ ਨਹੀਂ ਹੈਗਾ, ਪੂਛ ਤੱਕ ਸਭ ਕਾਲੀ ਹੈ।
ਤੇ ਅੱਜ ਹੁਣ ਤੁਹਾਨੂੰ ਆਪਾਂ ਖੋਲ ਕੇ ਵਿਖਾਉਂਦੇ ਆ। ਫੇਸ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਨਾ, ਗੋਲ ਸਿੰਗ ਆ। ਤੇ ਬਾਈ ਹੁਣਾਂ ਕੋਲ ਹਰ ਵੀਡੀਓ 'ਚ ਇੱਕ ਪਸ਼ੂ ਪਾਉਂਦੇ, ਪਰ ਪਾਉਂਦੇ ਟੌਪ ਤੋਂ ਟੌਪ ਕੁਆਲਿਟੀ ਦਾ ਹੀ ਆ, ਚੰਗੇ ਮਿਲਕ ਰਿਕਾਰਡ ਵਾਲਾ ਤੇ ਚੰਗੇ ਕੱਦ ਕਾਠ ਵਾਲੀਆਂ। ਐਨ ਚੈੱਕ ਕਰੋ ਅਡਰ ਕੁਆਲਿਟੀ, ਥਣਾਂ ਦਾ ਸਾਈਜ਼ ਗੈਪ ਐ ਨੂੰ ਬਾਈ ਤੋਰਿਓ, ਕਰੋ ਚੈੱਕ ਅਡਰ ਕੁਆਲਿਟੀ, ਥਣਾਂ ਦਾ ਸਾਈਜ਼ ਤੇ ਗੈਪ। ਲਾਗੇ ਤੋਂ ਆਪਣਾ ਬੰਦ ਆ। ਹਾਂਜੀ ਬਾਈ, ਚੈੱਕ ਕਰ ਸਕਦੇ ਤੁਸੀਂ ਅਡਰ ਕੁਆਲਿਟੀ ਐਨ ਬਿਲਕੁਲ ਦੁੱਧ ਵਾਲੀਆਂ ਨਿਸ਼ਾਨੀਆਂ ਪੂਰੀਆਂ। ਮਿਲਕ ਵਾਂਡੀ ਵੀ ਚੈੱਕ ਕਰ ਸਕਦੇ ਤੇ ਬਹਾਨੇ ਤੇ ਨਾੜਾ ਵੀ ਬਹੁਤ ਆ। ਦੁੱਧ ਵਾਲੇ ਪਸ਼ੂ ਦੇ ਤੁਹਾਨੂੰ ਪਤਾ ਨਿਸ਼ਾਨੀਆਂ ਹੁੰਦੀਆਂ ਵਾ ਇਹ। ਤੇ ਕਰਾਈਏ ਚਵਾਈ ਭਾਜੀ?
ਹਾਂਜੀ
ਲਿਆਓ ਜੀ। ਆਹ ਵਾਲਾ ਜਵਾਕ ਜੇ ਦਾ।
ਹਾਂਜੀ, ਆ ਜਵਾਕ ਜੇ ਨਾੜੂਏ ਨਾਲੇ ਲੱਗਾ ਤੇ ਪੰਜਾਂ ਛੇਆਂ ਦਿਨਾਂ ਦੀ ਸੂਈ ਸਾਰੀ।
ਠੀਕ ਹੈ ਜੀ, ਮੇਲ ਕਾਫ ਆ ਗਿਆ ਜੀ ਪਿੱਛੇ। ਠੀਕ ਹੈ ਜੀ।
ਹਾਂਜੀ
ਇਹ ਤੇ ਬੌਲਾ ਹੀ ਹੋਣਾ ਪਾਪਾ ਜੀ ਫਿਰ।
ਹਾਂਜੀ, ਅਜੇ ਕੋਈ ਦੁੱਧ ਲਾ ਲੇ, ਬੌਲਾ ਲਾ ਲੇ, ਅਜੇ ਛੇਵਾਂ ਦਿਨ ਹੈ ਜੀ।
ਠੀਕ ਹੈ ਜੀ।
ਹਾਂਜੀ, ਬਾਕੀ ਆਪਾਂ ਮੇਨ ਇਹ ਵਿਖਾਉਣਾ ਤੇ ਚਵਾ ਤੇ ਸੀਲੀ, ਤੇ ਆਪਣੇ ਕੋਈ ਜਨਾਨੀਆਂ ਧੀਆਂ ਭੈਣਾਂ ਬਹਿ ਕੇ ਰਮਾਨ ਨਾਲ ਚੋ ਸਕਦੇ, ਦੋ ਜਣੇ ਬਹਿ ਕੇ ਚੋ ਸਕਦੇ ਨੂੰ ਵਾਰੋ ਵਾਰ।
ਹਾਂਜੀ ਹਾਂਜੀ ਬਿਲਕੁਲ। ਠੀਕ ਹੈ ਠੀਕ ਹੈ ਜੀ, ਗਾਈਆਂ ਵਾਲਾ ਹਿਸਾਬ ਆ ਵੀ ਇਹ।
ਹਾਂਜੀ, ਗਾਈਆਂ ਵਾਲਾ ਹਿਸਾਬ ਜੀ।
ਠੀਕ ਹੈ ਜੀ,
ਆਪਾਂ ਡੰਗਰ ਇੱਕ ਹੀ ਪਾਉਣਾ, ਸੀਲ ਪਾਉਣਾ ਹੁੰਦਾ ਸ਼ੁਰੂ ਤੋਂ।
ਬਿਲਕੁਲ ਵਧੀਆ ਜੀ।
ਹਾਂਜੀ,
ਹਾਂਜੀ ਭਾਜੀ, ਕਰੋ ਚੈੱਕ। ਇਹ ਫਿਰ ਇੱਧਰੋਂ ਲੋਕਲ ਹੀ ਖਰੀਦੀ ਭਾਜੀ ਕਿ ਜਾਂ ਫਿਰ?
ਨਹੀਂ ਜੀ, ਆਪਣੇ ਇੱਧਰੋਂ ਨਹੀਂ ਮਾਲ ਬਾਹਰੋਂ ਆਪਾਂ ਲਿਆਉਂਦੇ।
ਠੀਕ ਹੈ ਠੀਕ ਹੈ ਜੀ।
ਇਹਦਾ ਪਿਛਲੇ ਸੂਏ ਦਾ ਕਿੰਨਾ ਕੁ ਸੀ ਮਿਲਕ ਰਿਕਾਰਡ?
ਸ਼ੇਰਾ ਪਿਛਲੇ ਸੂਏ ਦਾ ਤੇ ਐਵੇਂ ਝੂਠ ਮਾਰਨ ਵਾਲੀ ਇਹ ਗੱਲਾਂ ਹੁੰਦੀਆਂ ਨਾ ਆਪਾਂ ਮਾਰਨਾ, ਮੈਂ ਕਿਹੜੀ ਹੱਥੀਂ ਪਿੱਛੇ ਚੋਈ ਆ।
ਹਾਂਜੀ ਹਾਂਜੀ। ਠੀਕ ਹੈ ਜੀ।
ਹਾਂਜੀ, ਆਪਾਂ ਤੇ ਐਸ ਦਾ ਦੱਸ ਸਕਦੇ ਮੌਕੇ ਦਾ, ਉਹ ਇਹਨੇ ਆਪੇ ਦੱਸ
ਠੀਕ ਹੈ, ਬਿਲਕੁਲ ਬਿਲਕੁਲ, ਆਹ ਸਿਆਣੀ ਗੱਲ ਕੀਤੀ ਭਾਜੀ ਉਹਨਾਂ ਨੇ ਵੀ ਚਲੋ ਕਹਿਣਾ ਨਹੀਂ ਚਾਹੀਦਾ, ਕਈ ਵੀਰ ਭਰਾ ਕਹਿ ਦਿੰਦੇ ਪਿਛਲੇ ਸੂਏ ਦਾ ਇੰਨਾ ਮਿਲਕ ਰਿਕਾਰਡ ਇੰਨਾ ਸੀ ਤੇ ਆਹ ਬਿਲਕੁਲ ਗੱਲ।
ਦੇਣਾ। ਇਹ ਗੱਲਾਂ ਗਲਤ ਨੇ।
ਹਾਂਜੀ ਹਾਂਜੀ, ਬਿਲਕੁਲ ਸਹੀ।
ਇੱਕ ਜਿਹੜੀ ਮਹੀਨੇ ਸਵਾ ਮਹੀਨੇ ਦੀ ਆਖਦੇ ਸੂਣ ਵਾਲੀ ਗਾਂ ਗੱਭਣ, ਉਹ ਵੀ ਗਲਤ ਹੁੰਦੀ ਹੈ।
ਠੀਕ ਹੈ ਜੀ।
ਹਾਂਜੀ, ਜਿੰਨਾ ਚਿਰ ਚੈੱਕ ਨਹੀਂ ਉਨਾ ਚਿਰ ਕੋਈ ਗਰੰਟੀ ਨਹੀਂ ਹੁੰਦੀ ਡੰਗਰ।
ਕੋਈ ਗਰੰਟੀ ਨਹੀਂ, ਸਹੀ ਗੱਲ ਹੈ।
ਬਾਕੀ ਬਰੀਡ ਦੇ ਡੰਗਰ ਲੈਂਦੇ ਆ, ਕਿਉਂ ਆਪਣੇ ਘਰ ਮਾਲ ਬੜਾ ਵੇ ਅੰਦਰ ਬੱਧਾ ਆਪਾਂ।
ਠੀਕ ਹੈ, ਠੀਕ ਹੈ ਜੀ।
ਹਾਂਜੀ,
ਬਾਈ ਉਹਨਾਂ ਕੋਲ ਗਰੰਟੀ ਵਾਲੇ ਪਸ਼ੂ ਹੁੰਦੇ ਆ, ਬਿਲਕੁਲ ਜਿੱਦਾਂ ਮਰਜ਼ੀ ਕੋਈ ਚੈੱਕ ਕਰੇ ਨਾ ਕਰੇ, ਬਿਲਕੁਲ ਜੋ ਦੱਸਦਾ ਉਹੀ ਸੱਚ ਹੁੰਦਾ ਜੇ।
ਆਹ ਵੇਖੋ ਪਸਮਾ ਝੋਟੀ ਦਾ।
ਹਾਂਜੀ ਬਾਈ, ਲਾਗੇ ਚੱਲ ਜੀ ਡਰੂ ਤਾਂ ਨਾ।
ਹਾਂ, ਕੋਈ ਗੱਲ ਨਹੀਂ, ਜਿਸ ਤਰ੍ਹਾਂ ਮਰਜ਼ੀ ਫਿਰ ਕੋਈ ਡਰਨ ਡਰਨ ਵਾਲਾ ਚੱਕਰ ਨਹੀਂ।
ਠੀਕ ਹੈ ਜੀ। ਹਾਂਜੀ ਬਾਈ, ਇਹ ਚੈੱਕ ਕਰ ਸਕਦੇ ਤੁਸੀਂ ਪਸਮਾ ਤੇ ਅਡਰ ਕੁਆਲਿਟੀ ਵੀ ਚੈੱਕ ਕਰ ਸਕਦੇ ਤੁਸੀਂ, ਨਾੜਾਂ ਬਹੁਤ ਆ।
ਤੇ ਡੰਗਰ ਇਹੋ ਜਿਹਾ ਲਈਦਾ ਭਾਵੇਂ ਦਸ ਜਣੇ ਘਰ ਆ ਜਾਣ, ਹਿੱਲੂ ਨਹੀਂ।
ਠੀਕ ਹੈ, ਠੀਕ ਹੈ ਜੀ।
ਹਾਂਜੀ,
ਲਿਆਉਣਾ ਇੱਕ ਹੀ ਲਿਆਉਣਾ ਛਾਂਟ ਕੇ ਆ।
ਇੱਕੋ ਹੀ ਛਾਣ ਕੇ ਹਫ਼ਤੇ ਦਸਾਂ ਦਿਨਾਂ ਦਾ ਇੱਕੋ ਹੀ ਬਸ।
ਠੀਕ ਹੈ ਜੀ।
ਹਾਂਜੀ, ਤੇ ਇਹਨੂੰ ਇਹ ਬੱਚੇ ਤੋਂ ਬਗੈਰ ਹੀ ਤੋਤਨਾ ਭਾਵੇਂ ਥੱਲੇ ਬਹਿ ਜਾਓ, ਧਾਰ ਤੇ ਪਸੰਦ ਪੈਂਦੀ ਹੈ।
ਠੀਕ ਹੈ, ਠੀਕ ਹੈ ਜੀ।
ਹਾਂਜੀ, ਬੱਚੇ ਦੀ ਵੀ ਲੋੜ ਨਹੀਂ।
ਠੀਕ ਹੈ ਜੀ।
ਹਾਂਜੀ,
ਬਈ ਇੱਕ ਨਾ ਬਾਲਟੀ ਚੈੱਕ ਕਰਾ ਦਿਓ ਮਾੜਾ ਜਿਹਾ, ਥਣ ਆਪਾਂ ਸਾਫ਼ ਕਰਕੇ ਨਾ।
ਬਾਲਟੀ ਵੇਖੋ ਕਿੱਡੀ ਜ਼ਿਮੀਂਦਾਰਾਂ ਵਾਲੀ, ਇਹ ਨਹੀਂ ਆਪਣੀ ਵਪਾਰੀਆਂ ਵਾਲਾ, ਕਿਉਂ ਆਪਾਂ ਕੋਲ ਮਾਲ ਸਾਰਾ ਅਠਾਰਾਂ ਤੋਂ ਵੀਹ ਕਿਲੋ ਵਾਲੀ ਮਈਆਂ ਆਪਾਂ ਅੰਦਰ ਬੱਧੀਆਂ।
ਹਾਂਜੀ। ਠੀਕ ਹੈ, ਠੀਕ ਹੈ ਜੀ।
ਹਾਂਜੀ, ਜਿਹੜੀਆਂ ਚੋਣੇ ਸਾਡੇ ਕੋਲ ਆਪਣੀਆਂ ਪੱਕੀਆਂ ਜਿਹੜੀਆਂ।
ਠੀਕ ਹੈ ਜੀ।
ਹਾਂਜੀ, ਇਹ ਕਰਕੇ ਅਸੀਂ ਦਸ ਬਾਰਾਂ ਤੋਂ ਘੱਟ ਵਾਲਾ ਡੰਗਰ ਲੈਂਦੇ ਨਹੀਂ ਨਾ, ਅੱਜ ਕੱਲ੍ਹ ਮਹਿੰਗਾਈ ਦੇ ਵਿੱਚ ਵਾਰਾ ਹੀ ਖਾਂਦਾ।
ਹਾਂਜੀ ਬਾਈ, ਇਹ ਚੈੱਕ ਕਰੋ, ਬਾਲਟੀ ਵੀ ਦਸ ਲੀਟਰ ਵਾਲੀ ਆ ਤੇ ਵੱਡੀ ਬਾਲਟੀ ਇਹਦਾ ਬਿਲਕੁਲ ਖਾਲੀ ਜੇ। ਬਾਈ ਗਾੜ ਚੋਂ ਗਾੜ ਦੀ ਦਿਖਾ ਦਿਓ ਕਰਾ ਨਾ ਚਵਾਈ ਕਰਾ ਕੇ।
ਕੋਈ ਨਹੀਂ ਵਿਖਾ।
ਅਗਲੇ ਥਣਾਂ ਦੀ ਚਵਾਈ ਆ, ਬਿਲਕੁਲ ਚੈੱਕ ਕਰ ਸਕਦੇ ਨਾ, ਐਂ ਗੋਲ ਧਾਰਾਂ ਵਾ, ਬਿਲਕੁਲ ਐ ਪੋਲੀ ਰੂੰ ਵਾਲੇ ਵਰਗੀ ਆ।
ਮਾਲ ਮੂਲ ਤੇ ਬੜਾ ਘੱਟ ਲੱਭਣ ਦਿਆ ਬਾਹਰੋਂ।
ਮਾਲ ਜਿਹੜਾ ਸਹੀ ਸਾਮ ਉਹ ਤੇ ਨਹੀਂ ਮਿਲਦਾ, ਤੇ ਉਸ ਤਰ੍ਹਾਂ ਤੇ ਮਿਲ ਹੀ ਜਾਂਦਾ ਜਿਹੜਾ ਉਹੋ ਜਿਹਾ ਵਾ।
ਅੱਛਾ ਜੀ।
ਤੇ ਆਪਾਂ ਲੈਣਾ ਆਹ ਪੰਜ ਮਹੀਆਂ ਫੇਲ ਕਰਕੇ ਛੇਵੀਂ ਪਾਸ ਆਈ ਮੇਰੇ।
ਠੀਕ ਹੈ ਜੀ।
ਹਾਂਜੀ।
ਤੇ ਬਹੁਤ ਚੰਗੀ ਕੱਦ ਕਾਠ ਵੱਲੋਂ ਬਹੁਤ ਚੰਗੀ ਤੇ ਪਿੱਠ ਪੁੱਠ ਵੱਲੋਂ ਬਹੁਤ ਚੰਗੀ ਆ। ਤੇ ਬਾਕੀ ਤੁਹਾਨੂੰ ਆਪਾਂ ਲਾਈਵ ਵੀ ਚਵਾਈ ਦਿਖਾ ਦੇਣੀ ਵੀਡੀਓ ਵਿੱਚ। ਠੀਕ ਹੈ ਜੀ।
ਜਿਹੜੀ ਮੱਝ ਦੀ ਕਿਲੋ ਦੋ ਦੋ ਢਾਈ ਕਿਲੋ ਗਾੜ ਆ ਤੇ ਦੁੱਧ ਉਹੋ ਹੀ ਦਿੰਦੀ ਆ। ਕਈ ਵਾਰ ਆਪਾਂ ਵੇਹਨੇ ਪਾਸ ਹੀ ਕਰਨ ਦਿੰਦੇ ਤੇ ਉਦੋਂ ਧਾਰਾਂ ਮੁੱਕ ਜਾਂਦੀਆਂ, ਉਹਨੇ ਕੀ ਦੇਣਾ।
ਠੀਕ ਹੈ ਜੀ। ਮੁੱਕ ਜਾਂਦੀ ਸਹੀ। ਹਾਂਜੀ, ਇਹ ਤਾਂ ਗੱਲ ਸਹੀ।
ਆ ਵੇਖ ਲਓ,
ਦਿਖਾ ਦਿਓ ਮੜ ਜਾਣ ਡਰ ਜਾ।
ਬਾਲਟੀ ਲਾਗੇ ਕਰਕੇ।
ਹਾਂਜੀ ਭਈਆ, ਚੈੱਕ ਕਰ ਸਕਦੇ, ਢਾਈ ਤੋਂ ਤਿੰਨ ਕਿਲੋ ਤੋਂ ਪਲੱਸ ਹੀ ਹੋਊਗੀ ਮੇਰੇ ਹਿਸਾਬ ਨਾਲ। ਤੇ ਆਹ ਮਗਰਲੇ ਥਣਾਂ ਦੀ ਚਵਾਈ ਜੇ ਚੈੱਕ ਕਰ ਸਕਦੇ ਨੇ, ਐਨ ਮੋਟੀਆਂ ਧਾਰਾਂ ਬਿਲਕੁਲ। ਆਹ ਬਾਈ ਚੈੱਕ ਕਰੋ।
ਧਾਰ ਮੰਗਦੀ, ਧਾਰ ਬੜੀ ਲੈਂਦੀ ਮੱਝ।
ਠੀਕ ਹੈ ਜੀ। ਬਾਕੀ ਇਹ ਵੀ ਕੋਈ ਠੰਡੇ ਪਸ਼ੂਆਂ ਦੀ ਨਿਸ਼ਾਨੀਆਂ ਹੁੰਦੀਆਂ ਧਾਰਾਂ ਦੀਆਂ ਨਾ ਜੀ।
ਹਾਂ ਹੂੰ। ਇਹਨੇ ਧਾਰ ਤੇ ਪਸਮ ਪੈਣਾ ਹੁੰਦਾ ਮਿੰਟ 'ਚ।
ਠੀਕ ਹੈ, ਠੀਕ ਹੈ ਜੀ। ਪੰਦਰਾਂ ਤੋਂ ਪਲੱਸ ਹੀ ਹੋਊ ਮੇਰੇ ਹਿਸਾਬ ਨਾਲ
ਦੁੱਧ। ਹਾਂਜੀ, ਹੁਣ ਆਪਾਂ ਦੁੱਧ ਤੇ ਝੋਟੀ ਦਊ ਚੌਦਾਂ ਪੰਦਰਾਂ ਲੀਟਰ ਆਰਾਮ ਨਾਲ ਦਊ।
ਹੋਣਾ। ਅੱਛਾ ਜੀ।
ਹਾਂਜੀ, ਯਾਨੀ ਕਿ ਮੌਕੇ ਦੇ ਥੱਲੇ ਗਿਆਰਾਂ ਬਾਰਾਂ ਲੀਟਰ ਹੈਗਾ।
ਬਾਕੀ ਹੋਣਾ। ਠੀਕ ਹੈ, ਠੀਕ ਹੈ, ਠੀਕ।
ਹਾਂਜੀ,
ਬਾਈ ਦਸ ਲੀਟਰ ਵਾਲੀ ਬਾਲਟੀ ਆ ਤੇ ਤੁਸੀਂ ਚੈੱਕ ਕਰ ਸਕਦੇ ਜੇ। ਐਨ ਬਰਾਬਰ ਕਰਦੇ ਲੱਗੀ ਹੈ ਕਰਮ ਵਾਲੀ। ਚੱਲ ਛੱਡ ਦੋ, ਕੋਈ ਨਹੀਂ ਜਵਾਬ।
ਬ- ਬੱਚਾ ਛੱਡ, ਬੱਚਾ ਛੱਡ ਤੂੰ ਆਪਾਂ। ਆਹ ਵੇਖ ਲੈ
ਹਾਂਜੀ ਬਾਈ, ਇਹ ਚੈੱਕ ਕਰ ਸਕਦੇ ਤੁਸੀਂ, ਐਨ ਕੰਢਿਓ ਕੰਢੀ ਕਰ ਦਿੱਤੀ ਆ।
ਕੱਟੇ ਨੂੰ ਛੱਡ।
ਠੀਕ ਹੈ ਜੀ।
ਅਜਾ ਬੱਚੇ ਨੂੰ ਘੱਟੋ ਘੱਟ ਕਿਲੋ ਦੁੱਧ ਆਪਾਂ ਬੱਚੇ ਨੂੰ ਛੱਡਿਆ ਜੀ।
ਬਾਕੀ ਜਵਾਕ ਨੂੰ ਵੀ ਛੱਡਤਾ ਜੇ ਕੋਈ ਕਿਲੋ ਦੇ ਲਾਗੇ ਬੰਨੇ ਅਜੇ ਹੋਣਾ ਵਾ।
ਆਹ ਵੇਖ ਲਓ,
ਬਾਈ ਜੀ ਮੇਰੇ ਹਿਸਾਬ ਨਾਲ ਸੱਤ ਕਿਲੋ ਦੇ ਲੈ ਜੇ ਬਣਾਉਣਾ।
ਆਪਾਂ ਚੌਦਾਂ ਤੇ ਹੁਣੇ ਕਹਿੰਦੇ ਨਹੀਂ, ਆਪਾਂ ਗਿਆਰਾਂ ਕੁ ਲੀਟਰ ਬੌਲਾ ਥੱਲੇ ਹੈਗਾ ਮੌਕੇ।
ਠੀਕ ਹੈ ਠੀਕ ਹੈ ਠੀਕ ਹੈ ਜੀ।
ਗਿਆਰਾਂ ਲਾ ਲਿਓ, ਕੋਈ ਬਾਰਾਂ ਲਾ ਲਿਓ। ਹਾਂਜੀ, ਜਾਣੀ ਕਿ ਚੌਦਾਂ ਕਿਲੋ ਦੁੱਧ ਕੱਢ ਜੂ ਆਰਾਮ ਨਾਲ। ਹਾਂ, ਦੂਜਾ ਸੂਆ ਜੀ ਹੈਗਾ ਦੁੱਧ, ਪਰ ਹੈਗਾ ਆਪਾਂ ਕਹੀਏ ਕਿ ਉਹਨੇ ਆਪ ਦੱਸਿਆ ਦਿੱਤਾ।
ਠੀਕ ਹੈ ਠੀਕ ਹੈ ਜੀ। ਬਾਕੀ ਆ ਵੇਟ ਦੇ ਹਿਸਾਬ ਨਾਲ ਤਾਂ ਲੱਗਦਾ ਹੈ। ਹਾਂ। ਠੀਕ ਹੈ ਠੀਕ ਹੈ ਜੀ।
ਹਾਂ, ਇਹ ਮਤਲਬ ਲੋਕਾਂ ਦਾ ਲਾਂਭਾ ਨਾ ਆਉਂਦਾ, ਲਾਂਭਾ ਬੜਾ ਬਾਰਾਂ ਕਰਕੇ ਦਿੰਦੇ ਤੇ ਚਾਰ ਕਿਲੋ ਨਿਕਲਦਾ।
ਬਾਹਰ ਘੱਟ ਨਾ ਹੋਵੇ। ਹਾਂਜੀ ਹਾਂਜੀ। ਠੀਕ ਹੈ ਠੀਕ ਹੈ ਜੀ।
ਇਸ ਕਰਕੇ ਆਪਾਂ ਸਾਹਮਣੇ ਚਵਾਈ ਕਰਾ ਦਿੰਦੇ ਵੀ ਕੋਈ ਸਾਨੂੰ ਕਹੇ ਨਾ ਕੋਈ, ਕਿਉਂ ਸਿਆਣੇ ਬਿਆਣੇ ਬੰਦੇ ਆਪਾਂ।
ਨਹੀਂ ਬਿਲਕੁਲ ਬਿਲਕੁਲ ਸੱਚੀਆਂ ਗੱਲਾਂ ਭਾਜੀ ਕੋਲ। ਹਾਂਜੀ ਹਾਂਜੀ।
ਹਾਂਜੀ, ਸਾਰੀ ਉਮਰ ਤਰਤਾਲੀ ਸਾਲ ਹੋ ਗਏ ਮੈਨੂੰ ਵਪਾਰ 'ਚ।
ਠੀਕ ਹੈ ਜੀ।
ਹਾਂਜੀ, ਪਹਿਲੀ ਗੱਲ ਤਾਂ ਮੈਂ ਦੋ ਡੰਗ ਅਗਲੇ ਦੇ ਘਰ ਚੋਣਾ, ਚਾਰ ਦਿਨ ਤਿੰਨ ਚਾਰ ਦਿਨ ਮੈਂ ਆਪਣੇ ਘਰ ਚੋਣਾ, ਫੇਰ ਮੈਂ ਉਹਨੂੰ ਵੀਡੀਓ 'ਚ ਪਾਉਣਾ ਕੋਈ ਵੀ ਮਾਲ ਮੇਰਾ।
ਅੱਛਾ ਜੀ। ਠੀਕ ਹੈ ਠੀਕ ਹੈ ਠੀਕ ਹੈ ਜੀ।
ਹਾਂਜੀ, ਇਹ ਨਹੀਂ ਆਪਣੀ ਬਾਹਰ ਗੱਡੀ ਤੋਂ ਲਾ ਕੇ ਤੇ ਗਰੰਟੀ ਦੇ ਦੇਣੀ। ਆਪਾਂ ਪਿਛਲੇ ਸੂਏ ਦੀ ਗਰੰਟੀ ਤਾਂ ਨਹੀਂ ਦਿੰਦੇ ਕਿ ਆਪਾਂ ਚੋਈ ਨਹੀਂ ਇੱਥੇ।
ਸੋਈ ਨਹੀਂ ਸੋਈ ਨਹੀਂ, ਸਹੀ ਗੱਲ ਹੈ ਜੀ।
ਹਾਂਜੀ,
ਚਲੋ ਬਾਕੀ ਸਿਆਣੇ ਬੰਦੇ ਦੀ ਸਿਆਣੀ ਸੋਚ ਹੁੰਦੀ ਆ। ਤੇ ਚਲੋ ਹਾਂਜੀ ਬਾਈ ਜੀ, ਵੀਡੀਓ ਪੂਰੀ ਵੇਖਣ ਲਈ ਧੰਨਵਾਦ ਸਾਰੇ ਵੀਰਾਂ ਦਾ। ਹਾਂਜੀ ਬਾਈ ਜੀ, ਇਹਦਾ ਕੀ ਮੁੱਲ ਕਰਨਾ ਫਿਰ?
ਇਹਦਾ ਮੁੱਲ ਜੀ ਆਪਾਂ ਛਿਆਨਵੇਂ ਹਜ਼ਾਰ ਰੁਪਈਆ, ਹਜ਼ਾਰ ਰੁਪਈਆ ਛੋੜ, ਪਚਾਨਵੇਂ ਹਜ਼ਾਰ।
ਅੱਛਾ ਜੀ। ਠੀਕ ਹੈ ਜੀ, ਹਾਂ ਨਾ ਪਚਾਨਵੇਂ ਹਜ਼ਾਰ ਦੀ।
ਹਾਂਜੀ, ਉਹ ਵੀ ਕੋਈ ਦੂਰੋਂ ਆਊ ਤੇ ਉਹਦੇ ਵਾਸਤੇ ਹੋਰ ਕਰਾਂਗੇ ਸਰਦਾ ਬਣਦਾ।
ਤੇ ਬਾਕੀ ਠੀਕ ਹੈ ਠੀਕ ਹੈ।
ਹਾਂਜੀ,
ਲਓ ਬਾਈ ਜੀ, ਪਚਾਨਵੇਂ ਹਜ਼ਾਰ ਦੀ ਬਿਲਕੁਲ ਐਨ ਤਗੜੇ ਕੱਦ ਕਾਠ ਵਾਲੀ ਵਹਿੜ ਆ, ਝੋਟੀ ਸੌਰੀ, ਤੇ ਦੂਜਾ ਸੂਆ ਸੂਈ ਆ।
ਦੂਜਾ ਸੂਆ ਜੀ। ਬਾਕੀ ਜੇ ਕੋਈ ਭੈਣ ਭਰਾ ਦੂਰੋਂ ਆਊ ਤੇ ਆਪਾਂ ਦਾ ਫੁੱਲ ਹੋਰ ਮਾਣ ਕਰਾਂਗੇ ਜਿੰਨੇ ਜੋਗੇ।
ਠੀਕ ਹੈ ਜੀ। ਠੀਕ ਹੈ ਠੀਕ ਹੈ ਜੀ।
ਹਾਂਜੀ।
ਹਾਂਜੀ ਬਾਈ ਜੀ, ਵੀਡੀਓ ਪੂਰੀ ਵੇਖਣ ਲਈ ਧੰਨਵਾਦ ਸਾਰੇ ਵੀਰਾਂ ਦਾ।